ਸ਼ੇਰ ਹੈ, ਉਹ ਜਾਨਵਰਾਂ ਦਾ ਸ਼ਿਕਾਰ ਕਰ ਰਿਹਾ ਹੈ ਤੇ ਬੜੇ ਗੌਰ ਨਾਲ ਅਹਿਮਦ ਸ਼ਾਹ ਅਬਦਾਲੀ ਉਹਨੂੰ ਤੱਕ ਕੇ ਸੋਚਾਂ ਦੇ ਸਮੁੰਦਰ ਵਿੱਚ ਡੁੱਬਾ ਹੋਇਆ ਕੋਈ ਡੂੰਘੀਆਂ ਸੋਚਾਂ ਸੋਚ ਰਿਹਾ। ਇਹਦੀਆਂ ਸੋਚਾਂ ਨੂੰ ਵਿਸ਼ਰਾਮ ਉਦੋਂ ਲੱਗਾ ਜਦੋਂ ਇਹਦੇ ਕੰਨਾਂ ਵਿੱਚ ਮਰਦਾਂ ਦੇ ਗਹਿਣਿਆਂ ਦੇ ਖੜਾਕ ਪਏ। ਹੁਣ ਤੁਸੀਂ ਆਖੋਗੇ ਮਰਦਾਂ ਦੇ ਗਹਿਣੇ ਕਿਹੜੇ ਹੁੰਦੇ ਨੇ? ਉਹ ਮਰਦਾਂ ਦੇ ਗਹਿਣੇ ਪੈਰਾਂ ਵਿੱਚ ਪਈਆਂ ਹੋਈਆਂ ਬੇੜੀਆਂ, ਹੱਥਾਂ ਨੂੰ ਲੱਗੀਆਂ ਹੋਈਆਂ ਹੱਥ ਘੜੀਆਂ, ਗਲਾਂ ਨੂੰ ਤੇ ਲੱਕ ਦੁਆਲੇ ਮਰੇ ਹੋਏ ਸੰਗਲ, ਉਹਨਾਂ ਗਹਿਣਿਆਂ ਦੇ ਖੜਾਕ ਅਹਿਮਦ ਸ਼ਾਹ ਅਬਦਾਲੀ ਦੇ ਕੰਨਾਂ ਵਿੱਚ ਪਏ। ਇਹਦਾ ਧਿਆਨ ਥੋੜਾ ਜਿਹਾ ਟੁੱਟਾ ਤੇ ਨਾਲ ਹੀ ਅਸਮਾਨ ਚੀਰਵੀਂ ਆਵਾਜ਼ ਇਹਦੇ ਕੰਨਾਂ ਵਿੱਚ ਗੂੰਜਦੀ ਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਹ ਗਰਜਵੀਂ ਆਵਾਜ਼ ਨੂੰ ਸੁਣਿਆ, ਅਹਿਮਦ ਸ਼ਾਹ ਅਬਦਾਲੀ ਇੱਕ ਵਾਰ ਤਰਬਕ ਗਿਆ। ਇਹਨੇ ਪਿੱਛਾ ਪਰਤ ਕੇ ਵੇਖਿਆ, ਦੋ ਗੁਰੂ ਕੇ ਸਿੰਘ ਤਿਆਰ ਬਰ ਤਿਆਰ ਨਿਹੰਗ ਸਿੰਘ ਜਿਹੜੇ ਇਹਦੇ ਸਿਪਾਹੀਆਂ ਕੈਦ ਕੀਤੇ, ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਕਰਨ ਵਾਸਤੇ ਲਿਆਂਦੇ। ਗੁੱਸੇ ਵਿੱਚ ਭਰਿਆ ਹੋਇਆ ਅਹਿਮਦ ਸ਼ਾਹ ਅਬਦਾਲੀ ਸਭ ਤੋਂ ਪਹਿਲਾਂ ਆਪਣੇ ਸਿਪਾਹੀਆਂ ਨੂੰ ਸਵਾਲ ਕਰਦਾ, ਕਹਿੰਦਾ ਓਏ ਤੁਸੀਂ ਇਹਨਾਂ ਨੂੰ ਸਮਝਾ ਕੇ ਲੈ ਕੇ ਆਉਣਾ ਸੀ, ਇਹ ਤੁਹਾਡੀ ਜ਼ਿੰਮੇਵਾਰੀ ਸੀ ਕਿ ਅਹਿਮਦ ਸ਼ਾਹ ਅਬਦਾਲੀ ਦੇ ਦਰਬਾਰ ਅੰਦਰ ਜਦੋਂ ਕੋਈ ਪੇਸ਼ ਹੁੰਦਾ ਉਹ ਸਿਰ ਝੁਕਾ ਕੇ ਸਜਦਾ ਕਰਦਾ, ਇਸਲਾਮ ਕਹਿੰਦਾ, ਇੱਥੇ ਹੋਰ ਕੋਈ ਫਤਿਹ ਹੋਰ ਕੋਈ ਗੱਲ ਪ੍ਰਵਾਨ ਨਹੀਂ ਹੁੰਦੀ, ਤੁਸੀਂ ਇਹਨਾਂ ਨੂੰ ਸਮਝਾ ਕੇ ਕਿਉਂ ਨਹੀਂ ਮੇਰੇ ਸਾਹਮਣੇ ਲੈ ਕੇ ਆਏ? ਇਸ ਤੋਂ ਪਹਿਲਾਂ ਕਿ ਸਿਪਾਹੀ ਬੋਲਦੇ, ਉਹ ਜੰਜੀਰਾਂ ਵਿੱਚ ਜਕੜੇ ਹੋਏ ਦੋ ਗੁਰੂ ਕੇ ਲਾਲ ਬੋਲੇ ਨੇ, ਕਹਿਣ ਲੱਗੇ ਸ਼ਾਹ ਤੇਰੇ ਸਿਪਾਹੀਆਂ ਦਾ ਕਸੂਰ ਕੋਈ ਨਹੀਂ, ਇਹਨਾਂ ਤੇ ਬੜਾ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਬਾਦਸ਼ਾਹ ਦੇ ਸਾਹਮਣੇ ਜਾ ਕੇ ਸਿਰ ਝੁਕਾ ਦੇਣਾ, ਪਰ ਸਾਡੇ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ ਕਿਸੇ ਦੇ ਸਾਹਮਣੇ ਝੁਕਣਾ ਨਹੀਂ ਚਾਹੀਦਾ। ਅਸੀਂ ਕਿਸੇ ਹੋਰ ਦੇ ਸਾਹਮਣੇ ਝੁਕਦੇ ਨਹੀਂ, ਅਸੀਂ ਅਣਖ ਦੇ ਨਾਲ ਸਿਰ ਉੱਚਾ ਕਰਕੇ ਜਿਉਣਾ ਜਾਣਦੇ ਹਾਂ। ਅਹਿਮਦ ਸ਼ਾਹ ਅਬਦਾਲੀ ਰੋਬ ਵਿੱਚ ਆ ਕੇ ਕਹਿੰਦਾ ਕਹਿੰਦਾ ਜਿਹੜੇ ਝੁਕਦੇ ਨਹੀਂ ਉਹ ਅਸੀਂ ਧੜ ਤੋਂ ਵੱਖਰੇ ਸਿਰ ਕਰਕੇ ਰੱਖ ਦਿੰਦੇ ਹਾਂ, ਜਿਹੜਾ ਝੁਕ ਜਾਵੇ ਉਹ ਆਪਣੀ ਜਾਨ ਬਚਾ ਲੈਂਦਾ ਤੇ ਜਿਹੜਾ ਆਕੜ ਜਾਵੇ ਉਹ ਆਪਣੀ ਜਾਨ ਗਵਾ ਬੈਠਦਾ। ਜੇ ਤੁਸੀਂ ਆਪਣੀ ਜਾਨ ਦੀ ਸਲਾਮਤੀ ਚਾਹੁੰਦੇ ਹੋ, ਬਾਕੀ ਗੱਲਾਂ ਤੁਹਾਡੇ ਨਾਲ ਬਾਅਦ ਵਿੱਚ ਹੋਣਗੀਆਂ, ਪਹਿਲਾਂ ਸਿਰ ਝੁਕਾ ਕੇ ਸਜਦਾ ਕਰੋ, ਨਹੀਂ ਤੇ ਬੜੇ ਤਸੀਹੇ ਦੇ ਕੇ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਗੁੱਸੇ ਵਿੱਚ ਭਰਿਆ ਅਹਿਮਦ ਸ਼ਾਹ ਅਬਦਾਲੀ ਇਹਨਾਂ ਸਿੰਘਾਂ ਨੂੰ ਜੋ ਕੁਝ ਆਖ ਰਿਹਾ, ਉਸ ਵੇਲੇ ਦੀ ਕਹਾਣੀ ਮੇਰੇ ਸਾਥੀ ਬੇਨਤੀ ਇਉਂ ਕਰ ਰਹੇ ਨੇ ਜੀ।
ਗੁੱਸੇ ਵਿੱਚ ਭਰ ਕੇ ਤੇ ਬੋਲੇ ਅਹਿਮਦ ਸ਼ਾਹ ਅਬਦਾਲੀ, ਸਭ ਝੁਕਦੇ ਮੈਨੂੰ ਨੇ ਝੁਕਦੀ ਜਿਉਂ ਧਰਤੀ ਨੂੰ ਡਾਲੀ।
ਇੱਥੇ ਪ੍ਰਵਾਨ ਨਹੀਂ ਜਿਹੜੀ ਪਏ ਫਤਿਹ ਬੁਲਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਗੁੱਸੇ ਵਿੱਚ ਭਰ ਕੇ ਤੇ ਬੋਲੇ ਅਹਿਮਦ ਸ਼ਾਹ ਅਬਦਾਲੀ, ਸਭ ਝੁਕਦੇ ਮੈਨੂੰ ਨੇ, ਝੁਕਦੀ ਜਿਉਂ ਧਰਤੀ ਨੂੰ ਡਾਲੀ।
ਇੱਥੇ ਪਰਵਾਨ ਨਹੀਂ ਜਿਹੜੀ ਪਏ ਫਤਿਹ ਬੁਲਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਸਾਰੇ ਹਿੰਦ ਦੇ ਮੈਂ ਝੰਡਾ ਹੈ ਇਸਲਾਮੀ ਲਾਉਣਾ, ਇੱਕੋ ਹੀ ਧਰਮ ਰਹੂ, ਬਾਕੀ ਸਭ ਨੂੰ ਮਾਰ ਮਕਾਉਣਾ।
ਜੋ ਗੱਲ ਕਰਨ ਬਗਾਵਤ ਦੀ ਉਹ ਹਾਂ ਮਿੱਟੀ ਵਿੱਚ ਮਿਲਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਚੁੱਕਣਾ ਸਿੱਖਿਆ ਨਾ ਸਾਡੇ ਮੂਹਰੇ ਦੇਸ਼ ਗੁਲਾਮਾਂ, ਹੈ ਫਰਜ਼ ਗੁਲਾਮਾਂ ਦਾ ਕਰਨੀ ਮਾਲਕ ਤਾਈਂ ਸਲਾਮਾਂ।
ਕੀ ਸੋਚਾਂ ਸੋਚ ਰਹੇ ਕਾਤੋਂ ਪਏ ਵਕਤ ਗਵਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਨਾ ਹਿੰਦੀਆਂ ਦੀ ਏ ਸਾਡੀ ਕਰਨੇ ਹੁਕਮ ਅਦੂਲੀ, ਸਣ ਪਰਿਵਾਰ ਮਾਰ ਦਈਏ ਜੇ ਨਾ ਸਾਡੀ ਈਨ ਕਬੂਲੀ।
ਉਹ ਕੀ ਹਸਤੀ ਤੁਹਾਡੀ ਹੈ, ਕੀ ਹਸਤੀ ਤੁਹਾਡੀ ਹੈ, ਮੇਰੇ ਸਾਵੇਂ ਰੋਬ ਵਿਖਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਮੰਨ ਲਾ ਮੇਰੀ ਓਏ ਜ਼ਿੰਦਗੀ ਵਿੱਚ ਸੁੱਖ ਨੇ ਲੈਣੇ, ਕਸ਼ਟਾਂ ਤੋਂ ਬਚ ਜਾਓਗੇ ਹਾਂ ਜੇਕਰ ਲੱਗ ਜੋ ਮੇਰੇ ਕਹਿਣੇ।
ਜੋ ਸਾਂਭਣ ਵੇਲਾ ਨਾ ਪਿੱਛੋਂ ਰਹਿਣੇ ਉਹ ਪਛਤਾਉਣੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਓ ਜੇ ਦੀਨ ਕਬੂਲੋਗੇ ਤੁਹਾਡੀ ਜ਼ਿੰਦਗੀ ਹੋਊ ਸੁਖਾਲੀ, ਬੈਠੇ ਹੋ ਜਿੱਦ ਫੜੀ ਐਵੇਂ ਕਿਉਂ ਜੇ ਬੱਚਿਆਂ ਵਾਲੀ।
ਤੁਹਾਡੀ ਅਕਲ ਨਿਆਣੀ ਤੇ ਮੈਨੂੰ ਪਏ ਤਰਸ ਨੇ ਆਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਇੱਕ ਪਾਸੇ ਜ਼ਿੰਦਗੀ ਹੈ ਦੂਜੇ ਪਾਸੇ ਮੌਤ ਉਡੀਕੇ, ਕੀ ਫੈਸਲਾ ਕਰਿਆ ਜੇ ਮੈਨੂੰ ਦੱਸਣਾ ਨਾਲ ਸਲੀਕੇ।
ਉਹ ਸੁਣ ਕੇ ਮੇਰਾ ਓਏ, ਨਾ ਸੁਣ ਕੇ ਮੇਰਾ ਓਏ, ਵੱਡੇ ਖੱਪੀ ਖਾਂ ਘਬਰਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਵਾਰੀ ਲੰਘ ਜਾਵੇ ਮਿਲਦਾ ਮੌਕਾ ਨਹੀਂ ਦੁਬਾਰਾ, ਸਿਰ ਚੁੱਕਣਾ ਪੈਣਾ ਜੇ ਨਹੀਂ ਤਾਂ ਕਸ਼ਟ ਤੁਸਾਂ ਨੂੰ ਭਾਰਾ।
ਲਿਖ ਲਿਖ ਕੇ ਸਾਕੇ ਤੇ ਮਹਿਮੇ ਰਹਿੰਦੇ ਨੇ ਫਿਰ ਗਾਉਂਦੇ, ਮਹਿਮੇ ਰਹਿੰਦੇ ਨੇ ਫਿਰ ਗਾਉਂਦੇ, ਕਰੋ ਸਜਦਾ ਝੁਕ ਕੇ ਓਏ, ਜੇਕਰ ਜਾਨ ਬਚਾਉਣੀ ਚਾਹੁੰਦੇ।
ਜਦੋਂ ਤੋਂ ਸਿੱਖ ਕੌਮ ਹੋਂਦ ਵਿੱਚ ਆਈ ਹੈ, ਸਰਕਾਰ ਕੋਈ ਵੀ ਹੋਵੇ ਉਹਦਾ ਯਤਨ ਇਹੋ ਹੀ ਰਿਹਾ ਵੀ ਇਹਨਾਂ ਨੂੰ ਝੁਕਾਇਆ ਕਿਵੇਂ ਜਾ ਸਕੇ। ਪਰ ਇਹੋ ਜਿਹੀ ਅਣਖ ਦੀ ਚਿੰਗਾਰੀ ਗੁਰੂ ਸਾਡੇ ਸਾਡੇ ਅੰਦਰ ਭਰ ਗਏ ਨੇ ਵੀ ਸਰਕਾਰਾਂ ਆਈਆਂ ਤੇ ਚਲੇ ਗਈਆਂ, ਪਰ ਸਿੱਖਾਂ ਨੂੰ ਨਾ ਕੋਈ ਝੁਕਾ ਸਕਿਆ ਤੇ ਨਾ ਕੋਈ ਰਹਿੰਦੀ ਦੁਨੀਆ ਤੱਕ ਝੁਕਾ ਸਕਦਾ। ਹਾਂ, ਉਹ ਗੱਲ ਵੱਖਰੀ ਹੈ ਵੀ ਆਪਣੀ ਮਰਜ਼ੀ ਦੇ ਨਾਲ ਭਾਵੇਂ ਅਸੀਂ ਦਾੜੇ ਪ੍ਰਕਾਸ਼, ਸਿਰ ਤੇ ਦਸਤਾਰਾਂ ਸਜਾ ਕੇ ਜਿੱਥੇ ਮਰਜ਼ੀ ਕਬਰਾਂ ਮੱਟੀਆਂ ਮਸਾਣਾ ਤੇ ਆਪ ਸਿਰ ਝੁਕਾ ਲਈਏ, ਪਰ ਧੱਕੇ ਨਾਲ ਝੁਕਾਉਣ ਵਾਲਾ ਸਾਨੂੰ ਕੋਈ ਨਹੀਂ ਪੈਦਾ ਹੋਇਆ। ਅਹਿਮਦ ਸ਼ਾਹ ਅਬਦਾਲੀ ਕਹਿੰਦਾ ਸਿਰ ਝੁਕਾ ਕੇ ਸਜਦਾ ਕਰੋ, ਨਹੀਂ ਤੇ ਜਾਨ ਤੋਂ ਹੱਥ ਧੋ ਬੈਠੋਗੇ। ਹੁਣ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਵੀ ਅਹਿਮਦ ਸ਼ਾਹ ਅਬਦਾਲੀ ਇੱਥੇ ਪਹੁੰਚਿਆ ਕਿਵੇਂ ਤੇ ਜਿਹੜੇ ਸਿੰਘ ਇਹਦੇ ਸਾਹਮਣੇ ਪੇਸ਼ ਕੀਤੇ ਗਏ ਉਹ ਕੌਣ ਤੇ ਕਿਵੇਂ ਆਏ। ਅਹਿਮਦ ਸ਼ਾਹ ਅਬਦਾਲੀ ਭਾਰਤ ਦੇਸ਼ ਤੇ ਹਮਲਾ ਕਰਦਾ ਤੇ ਸਭ ਤੋਂ ਵੱਡੀ ਜੰਗ ਜਿਹੜੀ ਹਿੰਦੁਸਤਾਨ ਦੀਆਂ ਵੱਡੀਆਂ ਜੰਗਾਂ ਦੇ ਵਿੱਚ ਮੰਨੀ ਜਾਂਦੀ, ਜਿਹੜੀ ਸਾਡੇ ਬੱਚਿਆਂ ਨੂੰ ਬੜੇ ਮਾਣ ਨਾਲ ਪੜ੍ਹਾਈ ਜਾਂਦੀ ਹੈ, ਭਾਵੇਂ ਕਿ ਉਹ ਸਾਡੇ ਦੇਸ਼ ਦੇ ਲੋਕ ਉਸ ਜੰਗ ਨੂੰ ਹਾਰ ਗਏ ਸਨ। ਬੜੀ ਵੱਡੀ ਗਿਣਤੀ ਦੇ ਵਿੱਚ ਰਾਜਪੂਤ ਤੇ ਮਰਹੱਟੇ ਪਾਣੀਪਤ ਦੇ ਜੰਗ ਵਿੱਚ ਇਕੱਠੇ ਹੋਏ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਗਿਣਤੀ ਵਿੱਚ ਥੋੜੀਆਂ ਨਹੀਂ, ਬੜੇ ਮਹੀਨੇ ਇਹ ਜੰਗ ਚੱਲਦੀ ਰਹੀ। ਅਹਿਮਦ ਸ਼ਾਹ ਅਬਦਾਲੀ ਇਸ ਜੰਗ ਨੂੰ ਜਿੱਤਣ ਵਿੱਚ ਲੱਗਦਾ ਵੀ ਕਾਮਯਾਬ ਨਹੀਂ ਹੋ ਸਕਦਾ। ਇੱਕ ਰਾਤ ਅਹਿਮਦ ਸ਼ਾਹ ਅਬਦਾਲੀ ਆਪਣੇ ਤੰਬੂ ਵਿੱਚੋਂ ਬਾਹਰ ਨਿਕਲਿਆ, ਇਹ ਚਾਹੁੰਦਾ ਸੀ ਵੀ ਘੇਰਾ ਚੁੱਕ ਲਿਆ ਜਾਵੇ, ਵਾਪਸ ਕਾਬਲ ਕੰਧਾਰ ਨੂੰ ਚਲੇ ਜਾਈਏ। ਪਰ ਸਾਡੇ ਦੇਸ਼ ਦੇ ਲੋਕ, ਉਹਨਾਂ ਦੀ ਮਾਨਸਿਕਤਾ ਕਿਹੋ ਜਿਹੀ ਆ, ਉਹਨੇ ਜਦੋਂ ਅਬਦਾਲੀ ਬਾਹਰ ਨਿਕਲ ਕੇ ਤੱਕਦਾ, ਕਿਉਂਕਿ ਰਾਤ ਨੂੰ ਜੰਗ ਦਾ ਵਿਸ਼ਰਾਮ ਹੋ ਜਾਂਦਾ ਸੀ, ਬਹੁਤ ਸਾਰੀ ਜਗ੍ਹਾ ਤੋਂ ਧੂੰਆਂ ਉੱਠ ਰਿਹਾ। ਉਹਨੇ ਆਪਣੇ ਸਿਪਾਹੀ, ਆਪਣੇ ਜਰਨੈਲ ਨੂੰ ਆਵਾਜ਼ ਮਾਰ ਕੇ ਪੁੱਛਿਆ, ਕਹਿੰਦਾ ਇਹ ਧੂੰਆਂ ਇੰਨੀਆਂ ਥਾਵਾਂ ਤੇ ਕਿਉਂ ਉੱਠ ਰਿਹਾ? ਤੇ ਉਹਦੇ ਜਰਨੈਲ ਨੇ ਦੱਸਿਆ, ਕਹਿੰਦਾ ਇਹ ਹਿੰਦੁਸਤਾਨ ਦੇ ਲੋਕ ਇਹ ਲੜਨ ਵਾਸਤੇ ਤੇ ਬੇਸ਼ੱਕ ਉੱਪਰੋਂ ਉੱਪਰੋਂ ਇਕੱਠੇ ਹੋ ਗਏ ਹੋਣ, ਪਰ ਇਹ ਲੋਕ ਧਰਮ ਦੇ ਨਾਂ ਤੇ ਉੱਤੇ, ਜਾਤ ਪਾਤ ਦੇ ਨਾਂ ਦੇ ਉੱਤੇ ਬੜੇ ਇੱਕ ਦੂਜੇ ਦੇ ਨਾਲ ਈਰਖਾ ਕਰਦੇ ਨੇ। ਇਹਨਾਂ ਦਾ ਖਾਣਾ ਤਿਆਰ ਹੋ ਰਿਹਾ ਤੇ ਉਹ ਸਾਰਿਆਂ ਦਾ ਵੱਖੋ ਵੱਖਰਾ ਹੋ ਰਿਹਾ। ਰਾਜਪੂਤ ਮਰਹੱਟਿਆਂ ਦਾ ਖਾਣਾ ਨਹੀਂ ਖਾਂਦੇ, ਮਰਹੱਟੇ ਰਾਜਪੂਤਾਂ ਦਾ ਨਹੀਂ ਖਾਂਦੇ, ਸ਼ੂਦਰ ਵੈਸ ਤੇ ਬ੍ਰਾਹਮਣ ਦੇ ਨਾਂ ਤੇ ਝਗੜੇ ਇਹਨਾਂ ਦੇ ਵਿੱਚ ਰਹਿੰਦੇ। ਅਬਦਾਲੀ ਫਿਰ ਵਾਪਸ ਤੰਬੂ ਵਿੱਚ ਆਇਆ, ਕਹਿੰਦਾ ਜਿਹੜੇ ਲੋਕ ਇਕੱਠੇ ਨਹੀਂ ਬੈਠ ਕੇ ਖਾ ਸਕਦੇ, ਉਹਨਾਂ ਲੋਕਾਂ ਨੂੰ ਜਿੱਤਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਤੇ ਉਹ ਵੱਡੀ ਜੰਗ ਪਾਣੀਪਤ ਦੀ ਮਰਹੱਟਿਆਂ ਦੇ ਕੋਲੋਂ ਅਹਿਮਦ ਸ਼ਾਹ ਅਬਦਾਲੀ ਨੇ ਜਿੱਤ ਲਈ। ਉਸ ਪਾਣੀਪਤ ਦੀ ਜੰਗ ਨੂੰ ਜਿੱਤ ਕੇ ਇਸ ਭਾਰਤ ਦੇਸ਼ ਦੀਆਂ ਬਹੁਤ ਸਾਰੀਆਂ ਧੀਆਂ ਭੈਣਾਂ ਨੂੰ ਬੰਨ੍ਹ ਕੇ ਆਪਣੇ ਕਬਜ਼ੇ ਵਿੱਚ ਲੈ ਕਰਕੇ, ਜਿਹੜੇ ਅੱਜ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਦੱਸਦੇ ਨੇ, ਬਹੁਤ ਸਾਰੀਆਂ ਧੀਆਂ ਭੈਣਾਂ ਇਸ ਦੇਸ਼ ਦੀਆਂ ਬੰਨ੍ਹ ਕੇ ਆਪਣੇ ਨਾਲ ਕਾਬਲ ਕੰਧਾਰ ਨੂੰ ਲੈ ਕੇ ਤੁਰ ਪਿਆ। ਬਹੁਤ ਸਾਰਾ ਇਸ ਦੇਸ਼ ਦਾ ਖਜ਼ਾਨਾ ਉਹਨੇ ਲੁੱਟ ਕੇ ਬੰਨ੍ਹ ਲਿਆ। ਜਦੋਂ ਉਹਨੇ ਸਤਲੁਜ ਪਾਰ ਕੀਤਾ ਤੇ ਸਤਲੁਜ ਪਾਰ ਕਰਨ ਤੋਂ ਬਾਅਦ ਸਿੰਘਾਂ ਨੂੰ ਇਹ ਖਬਰ ਮਿਲੀ ਕਿ ਅਹਿਮਦ ਸ਼ਾਹ ਅਬਦਾਲੀ ਭਾਰਤ ਦੇਸ਼ ਦਾ ਖਜ਼ਾਨਾ ਤੇ ਇਸ ਦੇਸ਼ ਦੀ ਇੱਜ਼ਤ ਬੰਨ੍ਹ ਕੇ ਆਪਣੇ ਨਾਲ ਲੈ ਕੇ ਜਾ ਰਿਹਾ, ਤੇ ਇਹਨਾਂ ਨੇ ਧੀਆਂ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਪ੍ਰੋਗਰਾਮ ਨੂੰ ਤਿਆਰ ਕੀਤਾ। ਮੈਂ ਜਦੋਂ ਇਹ ਇਤਿਹਾਸ ਦੇ ਪੰਨੇ ਪੜ੍ਹ ਰਿਹਾ ਸੀ ਤੇ ਵਿਦਵਾਨ ਦੇ ਬੋਲ ਬੜੇ ਕਮਾਲ ਦੇ ਸਨ, ਜਰਾ ਧਿਆਨ ਦੇ ਕੇ ਸੁਣਨਾ। ਉਹ ਵਿਦਵਾਨ ਕਹਿੰਦਾ, ਮੈਂ ਸੋਚਦਾ ਸੀ ਵੀ ਸਤਲੁਜ ਤੋਂ ਪਹਿਲਾਂ ਜਦੋਂ ਅਬਦਾਲੀ ਗੱਡਿਆਂ ਦੇ ਉੱਤੇ ਬਿਠਾ ਕੇ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਲਿਜਾ ਰਿਹਾ ਸੀ, ਕਿ ਉਹਨਾਂ ਨੇ ਆਪਣੇ ਬਚਾਅ ਵਾਸਤੇ ਚੀਕ ਚਿਹਾੜਾ ਦੁਹਾਈ ਨਹੀਂ ਪਾਈ ਹੋਵੇਗੀ, ਜਾਂ ਉਹਨਾਂ ਨੇ ਚੀਕ ਚਿਹਾੜਾ ਤੇ ਦੁਹਾਈ ਪਾਈ, ਪਰ ਉਹਨਾਂ